ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਮਾਈਨਿੰਗ ਨੂੰ ਲੈ ਕੇ। ਕੱਲ ਵੈਸੇ ਤਾਂ ਲਗਾਤਾਰ ਪੁਲਿਸ ਵੱਲੋਂ, ਜਿਹੜੀ ਪਠਾਨਕੋਟ ਪੁਲਿਸ ਆ, ਲਗਾਤਾਰ ਉਹਨਾਂ ਵੱਲੋਂ ਮਾਈਨਿੰਗ ਦੇ ਉੱਤੇ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਆਏ ਦਿਨ ਕੋਈ ਨਾ ਕੋਈ ਜਿਹੜਾ ਮਾਈਨਿੰਗ ਦਾ ਕੇਸ ਸਾਹਮਣੇ ਆਂਦਾ ਤੇ ਜਿਹੜੇ ਮੁਜਰਮ ਹੈ ਫੜ ਕੇ ਸਲਾਖਾਂ ਦੇ ਪਿੱਛੇ ਵੀ ਦਿੱਤੇ ਜਾਂਦੇ ਨੇ। ਕੱਲ ਵੀ ਸਾਡੇ ਵੱਲੋਂ ਇੱਕ ਖਬਰ ਦਿਖਾਈ ਗਈ ਸੀਗੀ, ਜਿਹੜਾ ਕਥਲੌਰ ਨਾਕਾ ਹੈਗਾ, ਇੱਥੇ ਕੁਝ ਗੱਡੀਆਂ ਸੀਗੀਆਂ ਜਿਹੜੀਆਂ ਕ੍ਰੈਸ਼ਰ ਮਟੀਰੀਅਲ ਲੈ ਕੇ ਆ ਰਹੀਆਂ ਸੀਗੀਆਂ। ਚਾਰ ਗੱਡੀਆਂ ਕਹਿੰਦੇ ਆ ਰਹੀਆਂ ਸੀਗੀਆਂ, ਜਿਨ੍ਹਾਂ ਨੂੰ ਪੁਲਿਸ ਵੱਲੋਂ ਜਦੋਂ ਰੋਕਿਆ ਗਿਆ ਤੇ ਉਹਨਾਂ ਵਿੱਚੋਂ ਇੱਕ ਗੱਡੀ ਜਿਹੜੀ ਸੀਗੀ, ਟਿੱਪਰ ਸੀਗਾ, ਉਹ ਇੱਕ ਵਿਅਕਤੀ ਵੱਲੋਂ ਉੱਥੇ ਖਾਲੀ ਕਰਕੇ ਰੇਤ ਦਾ ਨਠਾ ਲਿਆ ਗਿਆ। ਦੱਸਦੀ ਕਿ ਨਾਲ ਦੀ ਸਕਰੀਨਾਂ ਉੱਤੇ ਤਸਵੀਰਾਂ ਵੀ ਦਿਖਾ ਰਿਹਾ ਕੱਲ੍ਹ ਦੀਆਂ ਵੀ, ਕਿ ਕਿਵੇਂ ਉੱਥੇ ਰੇਤਾ ਜਿਹੜੀ ਖਿਲਰੀ ਹੋਈ ਹੈ ਤੇ ਤਿੰਨ ਟਰੱਕ ਸੀਗੇ, ਇੱਕ ਭਜਾ ਕੇ ਜਿਹੜਾ ਬੰਦਾ ਭੱਜ ਚੁੱਕਿਆ ਸੀਗਾ। ਸਾਡੇ ਵੱਲੋਂ ਜਿਹੜੀ ਇਹ ਖਬਰ ਕੱਲ੍ਹ ਦਿਖਾਈ ਸੀ ਗਈ ਸੀਗੀ ਬੜੇ ਜ਼ੋਰ ਸ਼ੋਰ ਨਾਲ, ਤੇ ਉਹਨੂੰ ਹੀ ਦੇਖਦੇ ਹੁਣ ਜਿਹੜੀ ਪੁਲਿਸ ਆ ਹਰਕਤ ਦੇ ਵਿੱਚ ਆਈ ਹੈ ਤੇ ਉਹਨਾਂ ਵੱਲੋਂ ਜਿਹੜੇ ਆ ਚਾਰ ਬੰਦਿਆਂ ਦੇ ਮਾਮਲੇ ਵੀ ਦਰਜ ਕੀਤੇ ਗਏ ਨੇ। ਤਸਵੀਰਾਂ ਦਿਖਾਵਾਂਗੇ ਅੱਜ ਦੀਆਂ, ਨਾਲ ਦੀ ਸਕਰੀਨ ਤੇ ਵੀ ਦਿਖਾਵਾਂਗੇ। ਕਹਿੰਦੇ ਇਹ ਟਰੱਕ ਹੈਗੇ ਨੇ, ਟਿੱਪਰ ਹੈਗੇ ਨੇ, ਇਹਦੇ ਵਿੱਚ ਇੱਕ ਪੀਲੇ ਰੰਗ ਦਾ ਟਿੱਪਰ ਆ ਜਿਹੜਾ ਕੱਲ ਇਹਨਾਂ ਵੱਲੋਂ ਜਿਹੜਾ ਨਠਾ ਲਿਆ ਗਿਆ ਸੀਗਾ ਤੇ ਉਹ ਜਿਹੜੇ ਦੋਸ਼ੀ ਨੇ ਉਹ ਵੀ ਫੜੇ ਗਏ ਨੇ। ਤੇ ਅੱਜ ਜਿਹੜਾ ਇਸੇ ਕਥਲੌਰ ਨਾਕੇ ਦੇ ਨਾਲ ਦੇ ਜਿਹੜੇ ਹੈਗਾ ਸਕਰੀਨ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਕਿ ਉੱਤੇ ਸਾਫ਼-ਸਾਫ਼ ਵੀ ਅੱਜ ਜਿਹੜਾ ਕਥਲੌਰ ਪੁਲ ਤੇ ਜਿਹੜਾ ਉਹ ਦੋਸ਼ੀ ਜਿਹੜੇ ਆ ਮੀਡੀਆ ਦੇ ਸਾਹਮਣੇ ਵੀ ਕੀਤੇ ਗਏ ਨੇ। ਕਹਿ ਸਕਦੇ ਆ ਵੀ ਕੱਲ ਪਤਾ ਨਹੀਂ ਕੀ ਮਜਬੂਰੀ ਸੀਗੀ ਪੁਲਿਸ ਦੀ, ਜਿਹੜਾ ਕੱਲ ਇਹ ਮੀਡੀਆ ਦੇ ਸਾਹਮਣੇ ਪੁਲਿਸ ਵੀ ਨਹੀਂ ਆਈ, ਵੈਸੇ ਤਾਂ ਕਹਿ ਸਕਦੇ ਆ। ਤੇ ਇਹ ਦੋਸ਼ੀ ਵੀ ਜਿਹੜੇ ਕੱਲ ਤੱਕ ਤੇ ਨਹੀਂ ਸੀਗੇ। ਹੋ ਸਕਦਾ ਕਹਿੰਦੇ ਕੋਈ ਬਿੱਲਾਂ ਨੂੰ ਲੈ ਕੇ ਜਿਹੜੇ ਫਰਜ਼ੀ ਬਿੱਲ ਸੀਗੇ ਉਹਨੂੰ ਚੈੱਕ ਕੀਤਾ ਜਾ ਰਿਹਾ ਸੀਗਾ, ਉਹ ਅਸਲੀ ਹੈ ਕਿ ਜਾਂ ਫਰਜ਼ੀ ਹੈ, ਉਹਨੂੰ ਲੈ ਕੇ ਹੋ ਸਕਦਾ ਕੋਈ ਦੇਰ ਸਵੇਰ ਹੋਈ ਹੋਏ, ਉਸ ਕਰਕੇ ਜਿਹੜਾ ਕੱਲ ਇਹਨਾਂ ਨੇ ਮੀਡੀਆ ਦੇ ਸਾਹਮਣੇ ਨਹੀਂ ਆਇਆ। ਲੇਕਿਨ ਸਾਡੇ ਵੱਲੋਂ ਜ਼ੋਰ ਸ਼ੋਰ ਨਾਲ ਜਿਹੜੀ ਖਬਰ ਦਿਖਾਈ, ਹੋ ਸਕਦਾ ਖਬਰ ਦਾ ਦੇਖ ਕੇ ਵੀ ਜਿਹੜਾ ਇਹ ਮਾਮਲਾ ਦਰਜ ਹੋਇਆ ਹੋਵੇ। ਅੱਜ ਜਿਹੜੀ ਹੋਈ ਹੈ ਗੱਲਬਾਤ, ਨਾਲ ਦੇ ਤਸਵੀਰਾਂ ਤੇ ਵੀ ਦਿਖਾ ਰਹੇ ਹਾਂ ਵੀ ਜਿਹੜੇ ਆਰੋਪੀ ਫੜੇ ਹੋਏ ਨੇ ਉਹ ਦਿਖਾ ਰਹੇ ਹਾਂ, ਤੇ ਐਸਐਸਪੀ ਜਿਹੜੇ ਹੈਗੇ ਦਲਜਿੰਦਰ ਸਿੰਘ ਢਿੱਲੋਂ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਉਹ ਵੀ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਜੀ, ਸਤਾਈ ਅਠਾਈ ਦੀ ਰਾਤ ਨੂੰ ਪਠਾਨਕੋਟ ਪੁਲਿਸ ਤੇ ਮਾਈਨਿੰਗ ਵਿਭਾਗ ਦੀ ਜਿਹੜੀ ਹੈਗੀ ਹੈ ਇੱਕ ਸਾਂਝੀ ਕਾਰਵਾਈ ਕੀਤੀ ਗਈ ਆ। ਇਹ ਸਾਂਝੀ ਕਾਰਵਾਈ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਕੀਤੀ ਗਈ ਸੀ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਸਫਲਤਾ ਮਿਲੀ ਆ ਔਰ ਇੱਕ ਅਲੱਗ ਕਿਸਮ ਦਾ ਜਿਹੜਾ ਹੈਗਾ ਸਕੈਮ ਆ ਉਹ ਅਨਅਰਥ ਹੋਇਆ।
ਅ, ਉਸ ਰਾਤ ਨੂੰ ਅ, ਜਿਹੜੀ ਪੁਲਿਸ ਆ, ਪਠਾਨਕੋਟ ਪੁਲਿਸ ਆ, ਇਹਨੇ ਕਥਲੌਰ ਬ੍ਰਿਜ ਦੇ ਉੱਤੇ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜੇ ਜੇ ਐਂਡ ਕੇ ਸਾਈਡ ਤੋਂ ਜਿਹੜੇ ਹੈਗੇ ਆ ਉਹ ਟਰੱਕ ਜਿਹੜੇ ਆ ਲੋਡਡ ਵਿਦ ਪ੍ਰੋਸੈਸ ਜਿਹੜਾ ਮਟੀਰੀਅਲ ਆ, ਜਿਹਦੇ ਵਿੱਚ ਰੇਤਾ ਵੀ ਹੈ, ਬਜਰੀ ਵੀ ਹੈ ਔਰ ਗਟਕਾ ਵੀ ਹੈ, ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੀ ਪੂਰੀ ਇੱਕ ਕਨਵਾਈ ਸੀ ਔਰ ਜਦੋਂ ਕਨਵਾਈ ਨੂੰ ਰੋਕਿਆ ਗਿਆ, ਜਿਹੜਾ ਫਰੰਟ ਤੇ ਟਰੱਕ ਸੀਗਾ ਉਸਨੇ ਇਮੀਡੀਏਟਲੀ ਜਿਹੜਾ ਮਟੀਰੀਅਲ ਸੀ ਉਹਨੂੰ ਜੈਕ ਲਗਾ ਕੇ ਅਨਲੋਡ ਕਰਕੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਟਰੱਕ ਭਜਾ ਕੇ ਲਿਜਾ ਟਿੱਪਰ ਭਜਾਇਆ ਜਾ ਰਿਹਾ ਸੀਗਾ, ਉਸ ਨੂੰ ਥੋੜੀ ਦੂਰੀ ਤੇ ਜਾ ਕੇ ਬਾ- ਬਾਅਦ ਵਿੱਚ ਉਹਨੂੰ ਕਾਬੂ ਕਰ ਲਿਆ ਗਿਆ। ਬਾਕੀ ਰਹਿੰਦੇ ਟਰੱਕਾਂ ਦੀ ਜਦੋਂ ਅ, ਜਾਂਚ ਪੜਤਾਲ ਕੀਤੀ ਗਈ ਤੇ ਇਹਨਾਂ ਦੇ ਪਾਸ ਜਿਹੜੇ ਬਿੱਲ ਸੀਗੇ, ਉਹਨਾਂ ਦੀ ਬਰੀਕੀ ਨਾਲ ਜਿਹੜੀ ਹੈਗੀ ਆ ਪੁਲਿਸ ਨੇ ਮਾਈਨਿੰਗ ਵਿਭਾਗ ਦੀ ਮਦਦ ਨਾਲ ਜਾਂਚ ਕੀਤੀ ਆ। ਇਹ ਪਾਇਆ ਗਿਆ ਕਿ ਜਿਹੜੇ ਇਹਨਾਂ ਪਾਸ ਬਿੱਲ ਆ ਉਹ ਕਿਊ ਆਰ ਕੋਡਡ ਹੁੰਦੇ ਆ ਔਰ ਪੰਜਾਬ ਦੇ ਬਿੱਲ ਕੱਟੇ ਗਏ ਸੀਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਲੀਆ ਵੀ ਜਾਂਦਾ, ਜੀ ਐਸ ਟੀ ਵੀ ਜਾਂਦਾ ਔਰ ਮਟੀਰੀਅਲ ਕੈਰੀ ਕਰਨ ਦੀ ਉਹ 'ਚ ਪਰਮਿਸ਼ਨ ਵੀ ਹੁੰਦੀ ਆ। ਜਦੋਂ ਕਿਊ ਆਰ ਕੋਡ ਨੂੰ ਸਕੈਨ ਕੀਤਾ ਗਿਆ ਤੇ ਪਹਿਲੀ ਨਜ਼ਰੇ ਤੇ ਇਹ ਲੱਗਦਾ ਸੀ ਕਿ ਬਿੱਲ ਬਿਲਕੁਲ ਸਹੀ ਨੇ ਔਰ ਜੋ ਮਟੀਰੀਅਲ ਇਹਦੇ ਚ ਲੋਡਡ ਆ ਉਹੀ ਮਟੀਰੀਅਲ ਦੇ ਬਿੱਲ ਨੇ। ਪਰ ਜਦੋਂ ਟੈਕਨੀਕਲੀ ਇਹਨੂੰ ਬਰੀਕੀ ਨਾਲ ਦੇਖਿਆ ਗਿਆ ਤੇ ਇਹ ਜਿਹੜੇ ਬਿੱਲ ਸੀਗੇ ਇਹ ਫੈਬਰੀਕੇਟ ਕੀਤੇ ਹੋਏ ਬਿੱਲ ਸੀਗੇ, ਕਿਉਂਕਿ ਜਦੋਂ ਕਿਊ ਆਰ ਕੋਡ ਸਕੈਨ ਕੀਤਾ ਜਾਂਦਾ, ਕਿਊ ਆਰ ਕੋਡ ਸਕੈਨ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਕਿ ਇਹ ਪੰਜਾਬ ਗਵਰਨਮੈਂਟ ਦੀ ਮਾਈਨਿੰਗ ਜੀਓਲੋਜੀ ਸਾਈਟ ਤੇ ਜਾ ਰਿਹਾ ਜਾਂ ਇਹ ਕੋਈ ਕੋਈ ਹੋਰ ਸਾਈਟ ਆ, ਕਿਸੇ ਨੇ ਪ੍ਰਾਈਵੇਟ ਸਾਈਟ ਉੱਤੇ ਜਾ ਰਿਹਾ। ਤੇ ਜਦੋਂ ਇਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਜਦੋਂ ਬਿੱਲ ਖੁੱਲਦਾ ਸੀਗਾ ਸਕੈਨ ਕਰਨ ਤੋਂ ਬਾਅਦ, ਉਹ ਕਿਸੇ ਪ੍ਰਾਈਵੇਟ ਸਾਈਟ ਤੇ ਜਾ ਕੇ ਖੁੱਲ ਰਿਹਾ ਸੀਗਾ। ਸੋ ਟੈਕਨੀਕਲੀ ਇਹਨੂੰ ਅਸੀਂ ਪ੍ਰੂਵ ਕੀਤਾ ਹੈ ਕਿ ਇਹ ਜਿਹੜੇ ਆ ਫੇਕ ਤੇ ਜਾਲੀ ਬਿੱਲ ਤਿਆਰ ਕਰਕੇ ਜਿਹੜੀ ਹੈਗੀ ਆ ਰਾਅ ਮਟੀਰੀਅਲ, ਜਿਹੜਾ ਪ੍ਰੋਸੈਸਡ ਮਟੀਰੀਅਲ ਆ, ਇਹ ਜੇ ਐਂਡ ਕੇ ਤੇ ਹਿਮਾਚਲ ਤੋਂ ਮੰਗਵਾ ਕੇ ਅੱਗੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ। ਇਹਦੇ ਵਿੱਚ ਜਿਹੜੇ ਅਸੀਂ ਚਾਰ ਦੋਸ਼ੀ ਮੁੱਖ ਤੌਰ ਤੇ ਗ੍ਰਿਫਤਾਰ ਕੀਤੇ, ਇੱਕ ਸਨਮ ਮਹਾਜਨ ਹੈ, ਉਸ ਦੇ ਬਾਕੀ ਤਿੰਨ ਸਾਥੀ ਨੇ। ਕੁੱਲ ਛੇ ਦੋਸ਼ੀਆਂ ਨੂੰ ਅਸੀਂ ਜਿਹੜਾ ਇਹਦੇ 'ਚ ਨਾਮਜ਼ਦ ਕੀਤਾ ਹੈ। ਤੋ ਸਾਨੂੰ ਸੰਭਾਵਨਾ ਹੈ ਕਿ ਇਹਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਅੱਜ ਨਹੀਂ, ਇਹ ਪਿਛਲੇ ਕਾਫੀ ਦਿਨਾਂ ਤੋਂ ਅਮ, ਅ, ਜਿਹੜਾ ਇਨਵੈਸਟੀਗੇਟ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਆ ਕਾਰਵਾਈ ਇਹ ਚੱਲ ਰਹੀ ਆ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਜਿਹੀਆਂ ਜਿਹੜੀਆਂ ਕਾਰਵਾਈਆਂ ਜਿਸ ਨਾਲ ਪੰਜਾਬ ਸਰਕਾਰ ਨੂੰ ਨੁਕਸਾਨ ਹੁੰਦਾ ਹੈ, ਪੰਜਾਬ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਹੁੰਦਾ ਹੋਵੇ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਮਾਈਨਿੰਗ ਦੀ ਕਾਰਵਾਈਆਂ ਹੁੰਦੀਆਂ, ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਅਸੀਂ ਅ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਚੱਲੇਗੀ, ਜਿਸ ਤਰ੍ਹਾਂ ਉਸ ਸਕੈਮ ਦੇ ਵਿੱਚ ਹੋਰ ਲੋਕ ਆਉਣਗੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ ਔਰ ਅ, ਉਸ ਤੋਂ ਬਾਅਦ ਦੇ ਖੁਲਾਸੇ ਜਿਹੜੇ ਹੈਗੇ ਆ ਉਹ ਪੂਰੀ ਤਫਤੀਸ਼ ਤੋਂ ਬਾਅਦ ਕੀਤੇ ਜਾਣਗੇ।